ਓ ਤੈਨੂੰ ਸਜਦਾ ਮੈਂ ਤਾਂ ਕੀਤਾ।
ਹੋ ਪਿੰਜਾ ਪਿੰਜ ਦਾ ਰੂੰ ਮਾਹੀਆ,
ਕਿਆ ਬਾਤ ਸਿਰਾ ਜੀ।
ਆਹਾ,
ਪਿੰਜਾ ਪਿੰਜ ਦਾ ਏ ਰੂੰ ਮਾਹੀਆ, ਵੇਖ ਚੰਗਾ ਤੂੰ ਲੱਗਣਾ ਹੈ, ਤੇ ਦੂਜਾ ਦੂਜਾ ਵੀ ਤੂੰ ਮਾਹੀਆ,
ਵਾਹ ਵਾਹ ਵਾਹ।
ਦੂਜਾ ਦੂਜਾ ਵੀ ਤੂੰ।
ਇੱਕ ਬੂਟਾ ਓ ਕਾਏ ਦਾ,
ਹਾਏ ਹਾਏ, ਕਿਆ ਬਾਤ ਹੈ।
ਹੋ ਇੱਕ ਬੂਟਾ ਓ ਕਾਏ ਦਾ, ਹਾਏ, ਇੱਕ ਬੂਟਾ ਓ ਕਾਏ ਦਾ, ਉਹ ਲੱਖਾਂ ਹੀ ਇਬਾਦਤਾਂ ਨੇ, ਮੂੰਹ ਤੱਕ ਲੈਣਾ ਮਾਹੀਏ ਦਾ।
ਜਿਉਂਦੇ ਰਹੋ, ਜਿਉਂਦੇ ਰਹੋ, ਖੁਸ਼ ਰਹੋ,
ਓ ਮੂੰਹ ਆਪ ਜੈਸੀ ਮਾਹੀਏ ਦਾ ਮੂੰਹ ਤੱਕ।
ਜਿਉਂਦੇ ਰਹੋ।
ਉਹ ਚਿੱਟੇ ਰੰਗ ਦਾ ਬਦਾਮ ਹੋਸੀ, ਚਿੱਟੇ ਰੰਗ ਦਾ ਬਦਾਮ ਹੋਸੀ। ਮੈਂ ਤਾਂ ਵੀਰਾ ਵੀ ਤੇ ਮੈਂ ਵੀ ਚੁਣ ਚੁਣ ਕੇ ਲਿਆ ਰਿਹਾ ਵੀ ਜਿਹੜੇ ਤੁਹਾਡੇ ਤੋਂ ਹੀ ਆ।
ਅਰੇ ਵਾਹ,
ਹੋ ਜਿਉਂਦਿਆਂ ਮੈਂ ਨੌਕਰ,
ਆਹਾ,
ਮੋਇਆਂ ਮਿੱਟੀ ਵੀ ਗੁਲਾਮ ਹੋਸੀ।
ਓਏ ਹੋਏ, ਵਾਹ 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 ਵਾਹ, ਜਿਉਂਦੇ ਵਸਦੇ ਰਹੋ, ਜਿਉਂਦੇ ਵਸਦੇ ਰਹੋ, ਬਹੁਤ ਅੱਛੇ,
ਮੋਇਆ ਮਿੱਟੀ ਵੀ ਗੁਲਾਮ ਹੋਸੀ।
ਜਿਉਂਦੇ ਰਹੋ।
ਸਿਰਾ ਭਾਈ, ਸਿਰਾ ਜੀ।
ਬਹੁਤ ਮਿਹਰ ਹੈ ਰੱਬ ਦੀ, ਬਹੁਤ ਮਿਹਰ ਹੈ ਤੁਹਾਡੇ ਤੇ।
ਬਹੁਤ ਸੋਹਣਾ ਗਾਇਆ। ਵਰਡਿੰਗ ਚ ਦੇਖੋ ਕਿੰਨਾ ਅ, ਤੁਹਾਡਾ ਇੱਕ ਇੱਕ ਵਰਡ।
ਇਹ ਗਾਇਕੀ ਨਹੀਂ ਮਿਲਦੀ, ਸੱਚੀ ਤੁਹਾਨੂੰ ਮੈਂ ਦੱਸਾਂ।